ਹਾਂਜੀ, ਲਓ ਜੀ, ਸੰਦੂਕ ਹੋ ਚੁੱਕਿਆ ਤਿਆਰ। ਤੁਸੀਂ ਵੀ ਆਪਣਾ ਸੰਦੂਕ ਤਿਆਰ ਕਰਵਾਉਣਾ, ਤੁਸੀਂ ਸਾਡੇ ਕੋਲੇ ਲਿਆ ਸਕਦੇ ਹੋ। ਸਾਡਾ ਨੰਬਰ ਹੈਗਾ 8264144620। ਕੋਈ ਵੀ ਸਮਾਨ ਆਪਾਂ ਤਿਆਰ ਕਰਦੇ ਹਾਂ ਜੀ, ਇਸੇ ਤਰ੍ਹਾਂ ਆਪਾਂ ਰੈਪ ਕਰਦੇ ਹਾਂ ਸਮਾਨ ਪ੍ਰੋਪਰ ਪੂਰਾ ਤਿਆਰ ਕਰਕੇ ਇੱਦਾਂ ਰੈਪ ਕਰ ਦਿੰਦੇ ਹਾਂ ਸਮਾਨ ਨੂੰ, ਤਾਂ ਕਿ ਮਿੱਟੀ ਘੱਟੇ ਤੋਂ ਸਮਾਨ ਬਚਿਆ ਰਹਿੰਦਾ, ਕੋਈ ਝਰੀਟ ਵਗੈਰਾ ਤੋਂ ਸਮਾਨ ਬਚਿਆ ਰਹਿੰਦਾ ਵਾ। ਤੇ ਆਹ ਦੇਖੋ, ਅਗਰ ਤੁਸੀਂ ਵੀ ਕੋਈ ਸੰਦੂਕ ਤਿਆਰ ਕਰਵਾਉਣਾ, ਚਰਖਾ ਤਿਆਰ ਕਰਵਾਉਣਾ, ਕੁਛ ਵੀ ਤਿਆਰ ਕਰਵਾਉਣਾ ਪੰਜਾਬੀ ਸੱਭਿਆਚਾਰ ਦਾ, ਤੇ ਇਸੇ ਤਰ੍ਹਾਂ ਆਪਾਂ ਪ੍ਰੋਪਰ ਤਿਆਰ ਕਰਕੇ ਤੁਹਾਨੂੰ ਰੈਪ ਕਰਕੇ ਦੇਵਾਂਗੇ ਜੀ, ਤਾਂ ਕਿ ਕਿਸੇ ਝਰੀਟ ਤੋਂ, ਮਿੱਟੀ ਘੱਟੇ ਤੋਂ ਬਚਾਅ ਰਹੇ ਸਮਾਨ ਦਾ। ਤੇ ਜਿਹੜਾ ਵੀ ਆਪਾਂ ਸਮਾਨ ਕੋਈ ਬਾਹਰ ਭੇਜਦੇ ਹਾਂ, ਬਾਹਰ ਭੇਜਣ ਵਾਲਾ ਸਮਾਨ ਵੀ ਆਪਾਂ ਇੱਦਾਂ ਹੀ ਰੈਪ ਕਰਦੇ ਹਾਂ ਜੀ ਸਾਰਾ ਸਮਾਨ। ਪਿੰਡ ਹੈਗਾ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ, ਬੱਲੋਵਾਲ ਚੌਂਕ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। 8264144620 ਇਹ ਸਾਡਾ ਨੰਬਰ ਆ ਜੀ।